ਪੰਜਾਬੀਓ, ਹੁਣ ਤਾਂ ਕੁੜੀਆਂ ਵੀ ਲੱਗ ਗਈਆਂ ਨਸ਼ੇ ਵੇਚਣ ਦੇ ਵਿੱਚ, ਕਿਹਦਾ ਕਰੀਏ ਯਕੀਨ? ਪਹਿਲੋਂ ਤੋਂ ਲੱਗਦਾ ਸੀ ਕਿ ਪਹਿਲੋਂ ਨੌਜਵਾਨ ਮੁੰਡੇ ਹੀ ਇਸ ਪਾਸੇ ਲੱਗੇ ਹੋਏ ਨੇ, ਕੁਝ ਲੋਕ ਜਿਹੜੇ ਨਸ਼ੇੜੀ ਗਏ ਉਹ ਇਸ ਪਾਸੇ ਲੱਗੇ ਹੋਏ ਨੇ ਕਿ ਪੰਜਾਬ ਨੂੰ ਘੁੰਨ ਦੇ ਵਾਂਗ ਖਾਂਦੇ ਪਏ ਨੇ, ਲੇਕਿਨ ਹੁਣ ਤਾਂ ਨਸ਼ੇੜੀ ਲੋਕਾਂ ਦੇ ਨਾਲ ਦੇ ਨਾਲ ਇਸ ਤਰ੍ਹਾਂ ਦੀਆਂ ਕੁੜੀਆਂ ਜਿਹੜੀਆਂ ਹੈਗੀਆਂ ਨਸ਼ੇ ਦੇ ਨਾਲ ਲੱਗੀਆਂ ਹੋਈਆਂ, ਪਹਿਲੋਂ ਪੀਂਦੀਆਂ ਐ ਤੇ ਫਿਰ ਨਸ਼ਾ ਵੇਚਣ ਦੇ ਵਿੱਚ ਲੱਗੀਆਂ ਹੋਈਆਂ ਆ। ਇਹਨਾਂ ਨੂੰ ਦੇਖ ਕੇ ਤਾਂ ਇੰਜ ਹੀ ਲੱਗਦਾ ਤਾਂ ਹੁਣ ਪੰਜਾਬ ਦਾ ਬੇੜਾ ਗਰਕ ਲਗਾਤਾਰ ਹੁੰਦਾ ਜਾ ਰਿਹਾ, ਉਹਦੇ ਵਿੱਚ ਅਹਿਮ ਯੋਗਦਾਨ ਇਹਨਾਂ ਨਸ਼ੇੜੀ ਕੁਝ ਕੁੜੀਆਂ ਵੱਲੋਂ ਵੀ ਪਾਇਆ ਜਾ ਰਿਹਾ ਹੈਗਾ ਆ। ਵੀਡੀਓ ਤੁਹਾਨੂੰ ਦਿਖਾਉਂਦੇ ਪਏ ਜਿੱਥੇ ਕਿ ਪੁਲਿਸ ਮੁਲਾਜ਼ਮ ਦੱਸਦੇ ਪਏ ਨੇ ਕਿ ਇੱਕ ਸੌ ਅੱਸੀ ਨਸ਼ੀਲੀਆਂ ਗੋਲੀਆਂ ਜਿਹੜੀਆਂ ਟਰਮਾਟੋਲ ਦੀਆਂ ਉਹ ਇਸ ਕੁੜੀ ਕੋਲੋਂ ਬਰਾਮਦ ਹੋਈਆਂ। ਲੰਬੇ ਸਮੇਂ ਤੋਂ ਇਸ ਕਾਰੋਬਾਰ ਨਾਲ ਜੁੜੀ ਹੋਈ ਸੀ, ਪੁਲਿਸ ਨੂੰ ਗੁਪਤ ਸੂਚਨਾ ਮਿਲੀ ਸੀ, ਉਸ ਤੋਂ ਬਾਅਦ ਇਹਨੂੰ ਫੜ ਤਾਂ ਲਿੱਤਾ ਗਿਆ, ਲੇਕਿਨ ਆਪਣੇ ਪਿੱਛੇ ਵੱਡੇ ਸਵਾਲ ਜਿਹੜੇ ਗਏ ਉਹ ਛੱਡ ਦਿੱਤੇ ਗਏ। ਬੁੱਧੀਜੀਵੀ ਇਸ ਵੀਡੀਓ ਨੂੰ ਦੇਖ ਕੇ ਜ਼ਰੂਰ ਆਪਣੇ ਕਮੈਂਟ ਕਰਨ ਤੇ ਕੀ ਹੁਣ ਪੰਜਾਬ ਦੇ ਵਿੱਚ ਇਸ ਤਰ੍ਹਾਂ ਹੀ ਚੱਲਦਾ ਜਾਵੇਗਾ? ਕੀ ਪੰਜਾਬ ਦੇ ਹਾਲਾਤ ਲਗਾਤਾਰ ਇਸ ਤੋਂ ਵੀ ਬੱਤਰ ਹੁੰਦੇ ਜਾਣਗੇ? ਕਿਉਂਕਿ ਪਹਿਲਾਂ ਤਾਂ ਅਸੀਂ ਲੋਕ ਸੋਚਦੇ ਹੁੰਦੇ ਸਾਂ ਕਿ ਇਸ ਨੂੰ ਸਿਰਫ ਮੁੰਡਿਆਂ ਦੇ ਨਾਲ ਹੀ ਜਿਹੜਾ ਗਾ ਇਸ ਤਰ੍ਹਾਂ ਦੀ ਹਰਕਤਾਂ ਹੁੰਦੀਆਂ ਪਈਆਂ ਕਿ ਜਾਂ ਮੁੰਡੇ ਨਸ਼ੇੜੀ ਹੀ ਨਸ਼ੇ ਵੇਚਣ ਦੇ ਵਿੱਚ ਲੱਗੇ ਹੋਏ ਨੇ, ਲੇਕਿਨ ਕੁਝ ਪਰਸੈਂਟ ਕੁੜੀਆਂ ਵੀ ਇਸ ਚੀਜ਼ ਦੇ ਵਿੱਚ ਇਨਵੋਲਵ ਹੋ ਚੁੱਕੀਆਂ ਗਈਆਂ ਆ, ਜਿਹਨੂੰ ਦੇਖ ਕੇ ਤਾਂ ਹੁਣ ਹਰ ਕੋਈ ਬੰਦਾ ਡਰ ਦੇ ਮਾਹੌਲ ਦੇ ਵਿੱਚ ਜੀਣਾ ਸ਼ੁਰੂ ਕਰ ਦਿੱਤਾ ਗਾ। ਬਹੁਤੇ ਲੋਕ ਤਾਂ ਪੰਜਾਬ ਨੂੰ ਛੱਡ ਕੇ ਵਿਦੇਸ਼ਾਂ ਵੱਲ ਵੀ ਕੂਚ ਕਰਦੇ ਪਏ ਨੇ। ਉਹ ਕਹਿੰਦੇ ਪਏ ਨੇ ਕਿ ਪੰਜਾਬ ਹੁਣ ਉਹ ਚੀਜ਼ ਨਹੀਂ ਰਹਿ ਗਿਆ ਜੋ ਕਿ ਪਹਿਲੋਂ ਹੁੰਦਾ ਸੀ। ਹੁਣ ਤਾਂ ਬੰਦਾ ਘਰ ਘਰ ਦੇ ਵਿੱਚ ਵੀ ਸੇਫ ਨਜ਼ਰ ਨਹੀਂ ਆਉਂਦਾ ਪਿਆ, ਜਿਵੇਂ ਕਿ ਹਾਲਾਤ ਬਣਦੇ ਦੇਖੇ ਜਾ ਰਹੇ ਹੈਗੇ ਨੇ ਕਿ ਜਾਂ ਫਿਰ ਵਾਰਦਾਤਾਂ ਹੁੰਦੀਆਂ ਪਈਆਂ ਹੈਗੀਆਂ ਨੇ। ਸਰਕਾਰਾਂ ਦੇ ਦਾਅਵੇ ਬਿਲਕੁਲ ਫੂਕ ਨਿਕਲ ਚੁੱਕੀ ਉਹਨਾਂ ਦੀਆਂ, ਪ੍ਰਸ਼ਾਸਨ ਵੀ ਕੀ ਕਰੇ ਹੁਣ, ਪਤਾ ਥੋੜਾ ਹੁੰਦਾ ਕਾਰਵਾਈ ਕੌਣ ਕਿੱਥੇ ਕਰ ਜਾਂਦਾ ਹੈ ਕਿ ਕਿਹੜਾ ਕਿੱਥੇ ਵਾਰਦਾਤ ਕਰ ਜਾਂਦਾ ਹੈ। ਲੇਕਿਨ ਕਿਤੇ ਨਾ ਕਿਤੇ ਜਿੰਨਾ ਚਿਰ ਨਸ਼ਾ ਬੰਦ ਨਹੀਂ ਹੋਵੇਗਾ, ਪੰਜਾਬ ਦੇ ਵਿੱਚ ਕ੍ਰਾਈਮ ਲਗਾਤਾਰ ਹੋਰ ਵਧਦਾ ਜਾਵੇਗਾ, ਕਿਉਂਕਿ ਪਹਿਲੋਂ ਇਹ ਲੋਕ ਨਸ਼ਾ ਕਰਦੇ ਨੇ, ਫਿਰ ਆਪਣੇ ਘਰ ਦਾ ਸਮਾਨ ਵੇਚਦੇ ਨੇ, ਉਸ ਤੋਂ ਬਾਅਦ ਲੋਕਾਂ ਕੋਲੋਂ ਲੁੱਟ ਖੋਹ ਕਰਕੇ ਆਪਣੇ ਨਸ਼ੇ ਦੀ ਪੂਰਤੀ ਕਰਦੇ ਨੇ, ਜਿਹਦਾ ਨਤੀਜਾ ਆਮ ਲੋਕਾਂ ਨੂੰ ਭੁਗਤਣਾ ਪੈਂਦਾ ਹੈਗਾ ਆ। ਤੁਸੀਂ ਵੀ ਆਪਣੇ ਕਮੈਂਟ ਜ਼ਰੂਰ ਇਸ ਵੀਡੀਓ ਬਾਰੇ ਦਿਓ।
ਹਾਂਜੀ ਸਰ।
ਅੱਜ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਕਿਰਨ ਉਰਫ ਰੁਚੀ ਨਾਮ ਦੀ ਇੱਕ ਲੇਡੀ ਜੋ ਪਰਸਰਾਮ ਨਗਰ ਦੇ ਵਿੱਚ ਰਹਿੰਦੀ ਹੈ ਤੇ ਡਰੱਗਸ ਦਾ ਕੰਮ ਕਰਦੀ ਹੈ, ਉਸ ਸੰਬੰਧ ਦੇ ਵਿੱਚ ਐਕਟ ਕਰਦੇ ਹੋਏ ਥਾਣਾ ਕਨਾਲ ਕਲੋਨੀ ਦੀ ਪੁਲਿਸ ਦੀ ਟੀਮ ਵੱਲੋਂ ਕਿਰਨ ਉਰਫ ਰੁਚੀ ਇਸ ਲੇਡੀ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਇਸ ਦੀ ਪੋਜੀਸ਼ਨ ਦੇ ਵਿੱਚੋਂ ਇੱਕ ਸੌ ਅੱਸੀ ਗੋਲੀਆਂ ਟਰਾਮਾਡੋਲ ਜਿਹੜੀਆਂ ਹੈਗੀਆਂ ਬਰਾਮਦ ਹੋਈਆਂ ਨੇ, ਜਿਸ ਸਬੰਧ ਦੇ ਵਿੱਚ ਇੱਕ ਸੌ ਇੱਕ number F I R under section ਬਾਈ ਇਕਾਹਠ ਪਚਾਸੀ ਥਾਣਾ ਕਨਾਲ ਕਲੋਨੀ ਦਰਜ ਰਜਿਸਟਰ ਕਰ ਲਿਆ ਗਿਆ ਤੇ ਇਸ ਮੁਕੱਦਮਾ ਦੀ ਫਰਦਰ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ। ਇਸ ਦੇ ਫਾਰਵਰਡ ਤੇ ਬੈਕਵਰਡ ਲਿੰਕੇਜਸ ਜਿਹੜੇ ਹੈਗੇ ਨੇ, ਉਸ ਦੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ। ਅ, ਸਾਡੇ ਵੱਲੋਂ ਬਿਲਕੁਲ ਕਲੀਅਰ ਕੱਟ ਮੈਸੇਜ ਹੈ ਕਿ ਜੋ ਵੀ ਬੰਦਾ ਡਰੱਗਸ ਦੇ ਵਿੱਚ ਜਾਂ ਇਸ ਕਾਲੇ ਧੰਦੇ ਦੇ ਵਿੱਚ ਇਨਵੋਲਵ ਹੈ, ਉਸ ਨੂੰ ਬਖਸ਼ਿਆ ਨਹੀਂ ਜਾਊਗਾ ਤੇ ਉਸ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ।